PPTV ਦੇਖ ਰਹੇ ਸਭ ਪੰਜਾਬੀਆਂ ਨੂੰ ਜੀ ਆਇਆਂ ਨੂੰ, ਸਤਿ ਸ੍ਰੀ ਅਕਾਲ। ਕਹਿੰਦੇ ਨੇ ਕੁਦਰਤ ਵੀ ਕਈ ਵਾਰ ਇਨਸਾਨ ਨਾਲ ਗੰਭੀਰ ਖੇਲ ਖੇਡ ਜਾਂਦੀ ਹੈ। ਇਸ ਕੁਦਰਤੀ ਖੇਡ ਵਿੱਚ ਸੰਬੰਧਿਤ ਇਨਸਾਨ ਦੀ ਜ਼ਿੰਦਗੀ ਦੇ ਬਹੁਤ ਸਾਲ ਬਰਬਾਦ ਵੀ ਹੋ ਜਾਂਦੇ ਨੇ। ਇਨਸਾਨ ਇੱਕ ਅਜਿਹੇ ਚੌਰਾਹੇ ਤੇ ਆ ਕੇ ਖੜ੍ਹਾ ਹੋ ਜਾਂਦਾ ਹੈ ਜਿਸ ਦੇ ਚਾਰੇ ਪਾਸੇ ਹਨੇਰਾ ਅਤੇ ਸੁੰਨਸਾਨ ਹੀ ਦਿਸਦੀ ਹੈ ਅਤੇ ਆਪਣੇ ਬੀਤੇ ਸਮੇਂ ਵਿੱਚ ਹੰਢਾਏ ਦੁੱਖਾਂ ਦੇ ਅਹਿਸਾਸ ਤੋਂ ਇਲਾਵਾ ਉਸ ਕੋਲ ਹੋਰ ਕੁਝ ਨਹੀਂ ਬਚਿਆ ਹੁੰਦਾ। ਕਿਸਮਤ ਨਾਲ ਲੁਕਣ ਮੀਟੀ ਵਿੱਚੋਂ ਸਿਰਫ ਉਸ ਇਨਸਾਨ ਦੇ ਪੱਲੇ ਸਿਰਫ ਦੁੱਖ ਹੀ ਪੈਂਦੇ ਨੇ। ਕਹਾਣੀ ਹੈ ਉਸ ਭਾਰਤੀ ਵਿਅਕਤੀ ਦੀ ਜੋ ਅੱਜ ਤੋਂ ਤਰਤਾਲੀ ਸਾਲ ਪਹਿਲਾਂ ਜਵਾਨ ਸੀ ਅਤੇ ਉਮਰ ਸੀ ਸਿਰਫ ਉੱਨੀ ਸਾਲ। ਸੁਰਜੀਤ ਪਾਤਰ ਸਾਹਿਬ ਦੀ ਕਵਿਤਾ ਦੀਆਂ ਸਤਰਾਂ "ਇਸ ਅਦਾਲਤ 'ਚ ਬੰਦੇ ਬਿਰਖ ਹੋ ਗਏ ਫੈਸਲੇ ਸੁਣਦਿਆਂ ਸੁਣਦਿਆਂ" ਇਸ ਇਨਸਾਨ ਤੇ ਬਿਲਕੁਲ ਢੁਕਦੀਆਂ ਨੇ। ਸੁਬਰਾਮਨੀਅਨ ਸੁੱਬੂ ਵੇਦਮ ਨਾਂ ਦੇ ਇੱਕ ਭਾਰਤੀ ਮੂਲ ਦੇ ਵਿਅਕਤੀ ਨੂੰ ਆਪਣੀ ਜ਼ਿੰਦਗੀ ਦੇ ਤਰਤਾਲੀ ਵਰ੍ਹੇ ਅਮਰੀਕੀ ਜੇਲ੍ਹ ਦੀ ਕੈਦ ਵਿੱਚ ਬਿਤਾਉਣੇ ਪਏ, ਉਹ ਵੀ ਉਸ ਜੁਰਮ ਵਿੱਚ ਜਿਹੜਾ ਉਸਨੇ ਕੀਤਾ ਹੀ ਨਹੀਂ। ਉਸ ਨੂੰ ਆਪਣੀ ਬੇਗੁਨਾਹੀ ਸਾਬਤ ਕਰਦਿਆਂ ਤਰਤਾਲੀ ਸਾਲ ਦਾ ਲੰਮਾ ਸਮਾਂ ਲੱਗ ਗਿਆ। ਇਸ ਤਰਤਾਲੀ ਸਾਲਾ ਜੇਲ੍ਹ ਦੇ ਜੀਵਨ ਨੇ ਉਸ ਦੇ ਕਿੰਨੇ ਹੀ ਸੁਪਨਿਆਂ ਨੂੰ ਕੁਚਲ ਦਿੱਤਾ। ਉਸ ਦੀ ਜਵਾਨੀ ਵੀ ਬੁਢਾਪੇ ਵਿੱਚ ਤਬਦੀਲ ਹੋ ਗਈ, ਪਰ ਮੁਸ਼ਕਲਾਂ ਅਜੇ ਵੀ ਉਸ ਦਾ ਪਿੱਛਾ ਨਹੀਂ ਛੱਡ ਰਹੀਆਂ। ਸੁਬਰਾਮਨੀਅਮ ਵੇਦਮ ਮੂਲ ਤੌਰ ਤੇ ਭਾਰਤੀ ਪਿਛੋਕੜ ਤੋਂ ਨੇ। ਉੱਨੀ ਸੌ ਇਕਾਹਠ ਵਿੱਚ ਜਨਮੇ ਸੁਬਰਾਮਨੀਅਮ ਵੇਦਮ ਸਿਰਫ ਨੌਂ ਮਹੀਨੇ ਦੇ ਸਨ ਜਦੋਂ ਉਹ ਕਾਨੂੰਨੀ ਤੌਰ ਤੇ ਅਮਰੀਕਾ ਦਾਖਲ ਹੋਏ ਸਨ। ਪੜ੍ਹੇ ਲਿਖੇ ਪਰਿਵਾਰ ਨਾਲ ਸੰਬੰਧਿਤ ਸੁਬਰਾਮਨੀਅਮ ਅਠਾਰਾਂ ਸਾਲ ਦੀ ਉਮਰ ਵਿੱਚ ਬੁਰੀ ਸੰਗਤ ਵਿੱਚ ਪੈ ਜਾਂਦੇ ਹਨ। ਇਸ ਬੁਰੀ ਸੰਗਤ ਦੀ ਵਜ੍ਹਾ ਨਾਲ ਹੀ ਉਸ ਨੂੰ ਜ਼ਿੰਦਗੀ ਦੇ ਤਰਤਾਲੀ ਵਰ੍ਹੇ ਅਮਰੀਕੀ ਜੇਲ੍ਹ ਵਿੱਚ ਬਿਤਾਉਣੇ ਪੈਂਦੇ ਨੇ। ਸੁਬਰਾਮਨੀਅਮ ਦੇ ਪਿਤਾ ਪੈਨਸਿਲਵੇਨੀਆ ਸਟੇਟ ਯੂਨੀਵਰਸਿਟੀ ਵਿੱਚ ਫਿਜ਼ਿਕਸ ਦੇ ਪ੍ਰੋਫੈਸਰ ਸਨ ਅਤੇ ਮਾਤਾ ਇੱਕ ਲਾਇਬ੍ਰੇਰੀ ਵਿੱਚ ਲਾਇਬ੍ਰੇਰੀਅਨ ਸਨ। ਸੁਬਰਾਮਨੀਅਮ ਦੀ ਜੇਲ੍ਹ ਦੀ ਜ਼ਿੰਦਗੀ ਦੀ ਸ਼ੁਰੂ ਹੋਣ ਦੇ ਪਿੱਛੇ ਉਸ ਦੇ ਇੱਕ ਦੋਸਤ ਦੀ ਮੌਤ ਹੀ ਮੁੱਖ ਕਾਰਨ ਹੈ।
ਉੱਨੀ ਸੌ ਅੱਸੀ ਵਿੱਚ ਸੁਬਰਾਮਨੀਅਮ ਉੱਨੀ ਸਾਲ ਦੇ ਸਨ। ਉਸੇ ਸਾਲ ਉਸ ਦਾ ਦੋਸਤ ਥਾਮਸ ਕਿੰਸਰ ਗੁੰਮ ਹੋ ਜਾਂਦਾ ਹੈ ਅਤੇ ਬਾਅਦ ਵਿੱਚ ਉਸ ਦੀ ਲਾਸ਼ ਮਿਲਦੀ ਹੈ। ਉਸ ਦੇ ਗੁੰਮਸ਼ੁਦਾ ਹੋਣ ਅਤੇ ਕਤਲ ਹੋਣ ਪਿੱਛੇ ਸੁਬਰਾਮਨੀਅਮ ਨੂੰ ਹੀ ਕਸੂਰਵਾਰ ਮੰਨਿਆ ਜਾਂਦਾ ਹੈ। ਉੱਨੀ ਸੌ ਤਿਰਾਸੀ ਵਿੱਚ ਉਸ ਨੂੰ ਅਦਾਲਤ ਨੇ ਦੋਸ਼ੀ ਕਰਾਰ ਦਿੱਤਾ ਅਤੇ ਜ਼ਿੰਦਗੀ ਭਰ ਲਈ ਕੈਦ ਦੀ ਸਜ਼ਾ ਸੁਣਾ ਦਿੱਤੀ, ਜਿਸ ਵਿੱਚ ਪੈਰੋਲ ਦੀ ਵੀ ਕੋਈ ਸਹੂਲਤ ਨਹੀਂ ਸੀ। ਉਦੋਂ ਤੋਂ ਲੈ ਕੇ ਸੁਬਰਾਮਨੀਅਮ ਆਪਣੀ ਜ਼ਿੰਦਗੀ ਜੇਲ੍ਹ ਵਿੱਚ ਕੱਟ ਰਿਹਾ ਸੀ। ਪਰ ਇਸੇ ਸਾਲ ਦੋ ਹਜ਼ਾਰ ਪੱਚੀ ਵਿੱਚ ਨਵੇਂ ਸਬੂਤ ਮਿਲਣ ਤੋਂ ਬਾਅਦ ਇਸ ਕੇਸ ਦੀ ਮੁੜ ਸੁਣਵਾਈ ਹੋਈ, ਜਿਸ ਵਿੱਚ ਇਹ ਗੱਲ ਉੱਭਰ ਕੇ ਸਾਹਮਣੇ ਆਈ ਕਿ ਦੋਸ਼ ਲਾਉਣ ਵਾਲੇ ਪੱਖ ਨੇ ਕੁਝ ਸਬੂਤ ਲੁਕਾਏ ਨੇ। ਅਗਸਤ ਵੀਹ ਸੌ ਪੱਚੀ ਵਿੱਚ ਪੈਨਸਿਲਵੇਨੀਆ ਵਿੱਚ ਇੱਕ ਜੱਜ ਨੇ ਉਸ ਦੀ ਸਜ਼ਾ ਰੱਦ ਕਰ ਦਿੱਤੀ ਸੀ। ਜੱਜ ਨੇ ਭਾਵੇਂ ਸੁਬਰਾਮਨੀਅਮ ਦੀ ਸਜ਼ਾ ਰੱਦ ਕਰ ਦਿੱਤੀ ਹੈ, ਪਰ ਸੁਬਰਾਮਨੀਅਮ ਦੀਆਂ ਮੁਸ਼ਕਲਾਂ ਅਜੇ ਵੀ ਬਰਕਰਾਰ ਨੇ। ਜਦੋਂ ਉਹ ਜੇਲ੍ਹ ਤੋਂ ਬਾਹਰ ਆਉਣ ਵਾਲਾ ਸੀ ਤਾਂ ਉਸ ਨੂੰ U S Immigration and Custom Enforcement ਨੇ ਆਪਣੀ ਹਿਰਾਸਤ ਵਿੱਚ ਲੈ ਲਿਆ। ਆਈਸ ਦਾ ਦਾਅਵਾ ਹੈ ਕਿ ਉੱਨੀ ਸੌ ਅੱਸੀ ਵਿੱਚ ਉਸ ਨੂੰ ਨਸ਼ਾ ਵਿਰੋਧੀ ਦੋਸ਼ਾਂ ਸੰਬੰਧੀ ਡਿਪੋਰਟੇਸ਼ਨ ਦੇ ਆਦੇਸ਼ ਜਾਰੀ ਹੋਏ ਸਨ, ਜਿਨ੍ਹਾਂ ਨੂੰ ਮੁੜ ਲਾਗੂ ਕੀਤਾ ਗਿਆ ਹੈ। ਸੋ ਹੁਣ ਸੁਬਰਾਮਨੀਅਮ ਤੇ ਡਿਪੋਰਟ ਹੋਣ ਦਾ ਖਤਰਾ ਬਰਕਰਾਰ ਹੈ। ਸੁਬਰਾਮਨੀਅਮ ਦੇ ਵਕੀਲ ਅਤੇ ਉਸ ਦਾ ਪਰਿਵਾਰ ਇਸ ਨੂੰ ਇਨਜਸਟਿਸ ਕਰਾਰ ਦਿੰਦੇ ਨੇ। ਸੁਬਰਾਮਨੀਅਮ ਮਹਿਜ਼ ਨੌਂ ਮਹੀਨੇ ਦੀ ਉਮਰ ਵਿੱਚ ਅਮਰੀਕਾ ਆ ਗਿਆ ਸੀ। ਭਾਰਤ ਵਿੱਚ ਉਸ ਦਾ ਕੋਈ ਘਰ ਵੀ ਨਹੀਂ ਹੈ, ਤਾਂ ਉਹ ਕਿੱਥੇ ਜਾਵੇਗਾ? ਜੇਲ੍ਹ ਵਿੱਚ ਵੀ ਵੇਦਮ ਨੇ ਆਪਣੀ ਪੜ੍ਹਾਈ ਜਾਰੀ ਰੱਖੀ ਸੀ। ਜੇਲ੍ਹ ਵਿੱਚ ਹੀ ਉਸਨੇ ਐਮ ਬੀ ਏ ਦੀ ਡਿਗਰੀ ਕੀਤੀ। ਜੇਲ੍ਹ ਤੋਂ ਤਾਂ ਭਾਵੇਂ ਸੁਬਰਾਮਨੀਅਮ ਨੂੰ ਮੁਕਤੀ ਮਿਲ ਗਈ, ਪਰ ਅਜੇ ਵੀ ਉਸ ਨੂੰ ਪੂਰੀ ਆਜ਼ਾਦੀ ਨਹੀਂ ਮਿਲੀ। ਟਰੰਪ ਸਰਕਾਰ ਦੀ ਅਪਰਾਧੀਆਂ ਨੂੰ ਲੈ ਕੇ ਸਖਤ ਨੀਤੀ ਦੇ ਚੱਲਦਿਆਂ ਹੁਣ ਸੁਬਰਾਮਨੀਅਮ ਤੇ ਡੈਪੋਟੇਸ਼ਨ ਦੀ ਤਲਵਾਰ ਲਟਕ ਰਹੀ ਹੈ। ਉਸ ਦਾ ਵਕੀਲ ਅਤੇ ਉਸ ਦਾ ਪਰਿਵਾਰ ਉਸ ਦੀ ਪੂਰਨ ਆਜ਼ਾਦੀ ਲਈ ਯਤਨਸ਼ੀਲ ਨੇ। ਆਉਣ ਵਾਲੇ ਸਮੇਂ ਵਿੱਚ ਇਹ ਪਤਾ ਚੱਲੇਗਾ ਕਿ ਉਮਰ ਦੇ ਬਹੁ ਕੀਮਤੀ ਤਰਤਾਲੀ ਸਾਲ ਜੇਲ੍ਹ ਵਿੱਚ ਬਿਤਾਉਣ ਵਾਲਾ ਇਨਸਾਨ ਆਜ਼ਾਦ ਫਿਜ਼ਾ ਵਿੱਚ ਸਾਹ ਲੈ ਸਕੇਗਾ ਜਾਂ ਡਿਪੋਰਟ ਹੋ ਕੇ ਭਾਰਤ ਜਾਵੇਗਾ, ਜਿੱਥੇ ਉਸ ਦਾ ਆਪਣਾ ਕੋਈ ਨਹੀਂ ਹੋਵੇਗਾ ਅਤੇ ਨਾ ਹੀ ਉਸ ਦਾ ਕੋਈ ਘਰ ਹੋਵੇਗਾ। ਸਵਾਲ ਇਹ ਵੀ ਉੱਠਦਾ ਹੈ ਕਿ ਜਿਸ ਵਿਅਕਤੀ ਨੇ ਆਪਣੀ ਜ਼ਿੰਦਗੀ ਦਾ ਵੱਡਾ ਹਿੱਸਾ ਜੇਲ੍ਹ ਵਿੱਚ ਬਿਤਾਇਆ ਹੋਵੇ, ਉਸ ਦੀ ਮੁੜ ਕੇ ਸਮਾਜ ਵਿੱਚ ਵਾਪਸੀ ਕਿਵੇਂ ਹੋਵੇਗੀ? ਸਾਡੀ ਇਸ ਵਿਚਾਰ ਚਰਚਾ ਬਾਰੇ ਤੁਹਾਡੇ ਕੀ ਵਿਚਾਰ ਨੇ, ਕਮੈਂਟ ਕਰਕੇ ਜ਼ਰੂਰ ਦੱਸਣਾ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਹੋ ਸਕੇ ਤਾਂ ਲਾਈਕ ਸ਼ੇਅਰ ਵੀ ਕਰਨਾ। ਧੰਨਵਾਦ ਪੰਜਾਬੀਓ।